ਨਹਿਰ ਚ ਨਹਾਉਂਦੇ ਸਮੇਂ ਇੱਕ ਨੌਜਵਾਨ ਦੀ ਹੋਈ ਮੌਤ, ਪਰਿਵਾਰਕ ਮੈਂਬਰਾਂ ਵੱਲੋਂ ਲੜਕੇ ਦੀ ਡੈੱਡ ਬਾਡੀ ਦੀ ਭਾਲ ਜਾਰੀ।
ਹਾਂ ਬਾਈ ਜੀ, ਕੀ ਨਾਂ ਤੁਹਾਡਾ ਜੀ?
ਸੁਖਚੈਨ ਸਿੰਘ ਜੀ।
ਅਹ ਕੀ ਨਾਂ ਸੀ ਲੜਕੇ ਦਾ ਜਿਹੜੇ ਦਾ?
ਮੇਵਾ ਸਿੰਘ ਸੀ।
ਤੇ ਬਾਈ ਕਿੱਥੇ ਦਾ ਰਹਿਣ ਵਾਲਾ ਸੀ?
ਢਲਵਾਂ ਕਲਾਂ ਦਾ ਜੀ।
ਤੇ ਇੱਧਰ ਕੀ ਕਰਨ ਆਏ ਸੀ?
ਇੱਥੇ ਨਾਨਕੇ ਸੀਗੇ ਜੀ smalsar.
ਇਹ ਸਾਰੀ ਘਟਨਾ ਕਿਵੇਂ ਵਾਪਰੀ ਹੈ ਜੀ?
ਇਹ ਬਾਬਾ ਸੀ ਕਿੱਥੇ ਉਹ ਆਪਣਾ ਪੁਲ ਤੇ ਜੀ, ਉਹ ਢਲਵਾਂ ਗਿਆ ਸੀ ਤੇ ਉਹਨਾਂ ਨੂੰ ਛੱਡਣ ਆਇਆ ਸੀ। ਉੱਥੇ ਹੋਰ ਮੁੰਡੇ ਵੀ ਨਹਾਈ ਜਾਂਦੇ ਸੀਗੇ ਤੇ ਇਹ ਵੀ ਨਹਾਉਣ ਲੱਗ ਗਿਆ ਨਾਲ। ਹੁਣ ਤਰਨਾ ਤੁਰਨਾ ਆਉਂਦਾ ਨਹੀਂ ਸੀ, ਇਸ ਕਰਕੇ ਉਹਦੀ ਮੌਤ ਹੋ ਗਈ। ਕੱਲ ਦੀ ਗੱਲ ਹੈ ਬਾਰਾਂ ਵਜੇ ਦੀ।
ਤੇ ਕੱਲ ਜਦੋਂ ਡੁੱਬਣ ਤੋਂ ਬਾਅਦ ਵੀ ਅਹ, ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਪ੍ਰਸ਼ਾਸਨ ਨੇ ਜਾਂ ਕਿਸੇ
ਕੀਤੀ ਹੈ ਜੀ, ਉੱਥੇ ਕਿਹੜੇ ਮੁੰਡੇ ਸੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, smalsar ਵਾਲੇ ਪਿੰਡ ਵਾਲਿਆਂ ਨੇ, ਹੋਰ ਪਿੰਡਾਂ ਦੇ ਮੁੰਡੇ ਵੀ ਸੀਗੇ, ਬਹੁਤ ਆਏ, ਪਰ ਨਹੀਂ ਹਜੇ ਕੋਈ ਖੈਰ ਪੱਲੇ।
ਪ੍ਰਸ਼ਾਸਨ ਵੱਲੋਂ ਕੋਈ ਸਹੂਲਤ ਮਿਲੀ ਹੋਵੇ?
ਨਹੀਂ, ਕੋਈ ਨਹੀਂ ਹਜੇ ਕੋਈ ਆਇਆ ਜੀ।
ਤੁਸੀਂ ਲੜਕੇ ਦੇ ਕੀ ਲੱਗਦੀ?
ਮੈਂ ਤਾਂ ਆਇਆ ਜੀ ਲੜਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਡੀ ਹੈਲਪ ਕਰਨੀ ਚਾਹੀਦੀ ਵੱਧ ਤੋਂ ਵੱਧ ਆਮ ਲੋਕਾਂ ਨੂੰ, ਪਿੰਡਾਂ ਦੇ ਮੁ- ਮੁੰਡਿਆਂ ਨੂੰ ਜੀ ਸਾਡੀ ਭਾਲਣ 'ਚ ਮਦਦ ਕਰਨ।
ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਆ ਜੀ।
ਕਿਹੜੇ ਪਿੰਡ ਦੇ?
smalsar ਪਿੰਡ ਆ।
ਅਹ smalsar ਦੇ ਪਿੱਛੇ ਜਿਹੜਾ ਮੁੰਡਾ ਡੁੱਬਣ ਦੀ ਇੱਕ ਘਟਨਾ ਹੋਈ ਹੈ ਜੀ, ਤਾਂ ਉਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਕੋਈ ਜੀ, ਜੇ ਸਾਨੂੰ ਗੋਤਾਖੋਰ ਮਿਲ ਜਾਂਦੇ, ਪ੍ਰਸ਼ਾਸਨ ਸਾਡੀ ਮਦਦ ਕਰਦਾ, ਸਾਡਾ ਬੱਚਾ ਇੱਲ- ਕੱਢ ਲੈਂਦੇ ਬਾਹਰ ਤੇ ਮਾਪਿਆਂ ਨੂੰ ਹਵਾਲੇ ਕਰ ਦਿੰਦੇ, ਤੇ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ।
ਤੁਸੀਂ ਪਿੰਡ ਲੈਵਲ ਤੇ ਹੀ ਆਪਦੇ ਤੌਰ ਤੇ ਹੀ ਸਾਰਾ ਕਰ ਰਹੇ ਹੋ ਕੰਮ?
ਹਾਂਜੀ, ਅਸੀਂ ਪਿੰਡ ਲੈਵਲ ਤੇ ਹੀ ਕਰ ਰਹੇ ਹਾਂ। ਜੋ ਕੀਤਾ ਨੌਜਵਾਨਾਂ ਮੁੰਡਿਆਂ ਨੇ ਕੀਤਾ, ਜੋ ਵੀ ਰਲ ਕੇ ਕੀਤਾ, ਉਹੀ ਕਰੀ ਜਾਂਦੇ ਆ ਜੀ।
ਇਸ ਤੋਂ ਅੱਗੇ ਜੇਕਰ ਪ੍ਰਸ਼ਾਸਨ ਤੁਹਾਡੀ ਹੁਣ ਕੋਈ ਹੈਲਪ ਨਹੀਂ ਕਰਦਾ, ਇਸ ਤੋਂ ਅੱਗੇ ਤੁਸੀਂ ਆਪ ਖੁਦ ਕੀ ਕਰ ਰਹੇ ਹੋ?
ਅਸੀਂ ਫਿਰ ਉਹਦਾ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਜੀ, ਜੋ ਸਾਡੀ ਮਦਦ ਨਹੀਂ ਕਰ ਰਿਹਾ ਇਸ ਟਾਈਮ। ਪ੍ਰਸ਼ਾਸਨ ਦਾ ਹੱਕ ਬਣਦਾ ਸੀਗਾ ਸਾਨੂੰ ਇੱਥੇ ਗੋਤਾਖੋਰ ਭੇਜਦੇ, ਸਾਡਾ ਬੱਚਾ ਸਾਡਾ ਲੱਭ ਜਾਂਦਾ। ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ, ਤਿੰਨ ਪਿੰਡ ਪਰੇਸ਼ਾਨ ਆ ਜੀ ਇੱਥੇ। ਪ੍ਰਸ਼ਾਸਨ ਨੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਕੀਤਾ। ਅਸੀਂ ਜੀ ਅਸੀਂ ਜੀ ਹੁਣ ਇਸ ਤਰ੍ਹਾਂ ਕਰਦੇ ਆ, ਪਿੰਡਾਂ ਚੋਂ ਮੁੰਡੇ ਆ ਰਹੇ ਆ, ਢਿੱਲਵਾਂ ਦੇ ਮੁੰਡੇ ਆ ਰਹੇ ਆ, smalsar ਦੇ ਆ। ਅਸੀਂ ਆਪ ਜਿੱਥੋਂ ਮੁੰਡਾ ਸਾਡਾ ਡੁੱਬਿਆ ਜੀ, ਉੱਥੋਂ ਇੱਧਰ ਨੂੰ ਆਵਾਂਗੇ ਜੀ, ਜਿੱਧਰ ਨੂੰ ਪਾਣੀ ਜਾਂਦਾ ਅਸੀਂ ਭਾਲਾਂਗੇ ਜੀ ਆਪ ਜੀ ਨਹਿਰ ਦੇ ਵਿੱਚ ਵਿੱਚ ਜੀ।